ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੂਟੀ ਗਾਂਢਣਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਸੱਚੇ ਪਾਤਸ਼ਾਹ ਗਰੀਬ ਨਵਾਜ। ਸਤਿਗੁਰਾਂ ਦੇ 40 ਮੁਕਤੇ, ਜਿਨ੍ਹਾਂ ਨੂੰ ਆਪਾਂ ਅਰਦਾਸ ਦੇ ਵਿੱਚ ਮੁਕਤਿਆਂ ਦੇ ਨਾਮ ਦੇ ਨਾਲ ਯਾਦ ਕਰਦੇ ਹਾਂ, ਉਹਨਾਂ ਸ਼ਹੀਦਾਂ ਸਿੰਘਾਂ ਦਾ ਪਾਵਨ ਪਵਿੱਤਰ ਦਿਹਾੜਾ ਮੁਕਤਸਰ ਦੀ ਧਰਤੀ ਤੇ ਜਿਹੜਾ ਬੜੇ ਪ੍ਰੇਮ, ਸ਼ਰਧਾ, ਸਤਿਕਾਰ ਦੇ ਨਾਲ ਸਾਰੀਆਂ ਜਥੇਬੰਦੀਆਂ ਦੇ ਦੁਆਰਾ ਜਿਹੜਾ ਮਨਾਇਆ ਜਾਂਦਾ ਹੈ। ਕਿਉਂਕਿ ਜਿਸ ਵੇਲੇ ਰਾਮੇਆਣੇ ਦੀ ਧਰਤੀ ਦੇ ਉੱਪਰ ਬੇਦਾਵਾ ਹੋਇਆ, ਇਹ ਜਿਹੜੇ ਚੌਧਰੀ ਇਕੱਠੇ ਹੋ ਕੇ ਗਏ ਸਨ, ਇਹ ਝਬਾਲ ਦੇ ਇਤਿਆਦਿਕ ਲਾਗੇ ਦੇ ਚੌਧਰੀਆਂ ਨੇ ਜਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਰਾਮੇਆਣੇ ਦੀ ਧਰਤੀ ਤੇ ਬੇਦਾਵਾ ਲਿਖ ਕੇ ਦੇ ਦਿੱਤਾ। ਕਲਗੀਧਰ ਪਾਤਸ਼ਾਹ ਜੀ ਨੂੰ ਇਹਨਾਂ ਨੇ ਬੇਦਾਵੇ ਦੇ ਵਿੱਚ ਲਿਖਿਆ, ਮਹਾਰਾਜ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤੇ ਜਿਸ ਵੇਲੇ ਇਹ ਗੱਲ ਬਾਬਾ ਮਹਾਂ ਸਿੰਘ ਸਾਹਿਬ ਜੀ ਹੁਣਾਂ ਨੂੰ ਪਤਾ ਲੱਗੀ, ਜਿਨ੍ਹਾਂ ਦਾ ਜੱਦੀ ਨਗਰ, ਪਿਤਾ ਪੁਰਖੀ ਨਗਰ ਸੁਰ ਸਿੰਘ ਹੈ, ਜਿਸ ਵੇਲੇ ਬਾਬਾ ਮਹਾਂ ਸਿੰਘ ਜੀ ਨੂੰ ਇਹ ਗੱਲ ਪਤਾ ਲੱਗੀ, ਉਹਨਾਂ ਨੇ ਇਹ ਗੱਲ ਵਿਚਾਰੀ ਵੀ ਇਹਨਾਂ ਚੌਧਰੀਆਂ ਦੇ ਕਰਕੇ ਸਾਰਾ ਹੀ ਮਾਝਾ ਜਿਹੜਾ ਉਹ ਗੁਰੂ ਤੋਂ ਬੇਮੁਖ ਹੋ ਗਿਆ ਹੈ, ਗਲਤੀ ਇਹਨਾਂ ਚੌਧਰੀਆਂ ਦੀ ਹੈ, ਸਾਰਾ ਮਾਝਾ ਜਿਹੜਾ ਬੇਮੁਖ ਹੋ ਗਿਆ। ਉਸ ਵੇਲੇ ਬਾਬਾ ਮਹਾਂ ਸਿੰਘ ਜੀ ਹੁਣਾਂ ਨੇ ਗੁਰੂ ਕੇ ਖਾਲਸੇ ਪੰਥ ਨੂੰ ਜਿਹੜਾ ਇਕੱਤਰ ਕੀਤਾ। ਉਸ ਵੇਲੇ ਕਲਗੀਧਰ ਪਾਤਸ਼ਾਹ, ਸੱਚੇ ਪਾਤਸ਼ਾਹ ਜੰਗਾਂ ਜੁੱਧਾਂ ਤੋਂ ਲੜਦੇ ਹੋਏ ਗਰੀਬ ਨਵਾਜ ਖਿਦਰਾਣੇ ਦੀ ਢਾਬ ਦੇ ਵਿੱਚ ਜਾ ਪਹੁੰਚੇ। ਮਿਹਰਬਾਨ ਸੱਚੇ ਪਾਤਸ਼ਾਹ ਜੀ ਉੱਚੇ ਟਿੱਲੇ ਦੇ ਉੱਪਰ ਜਾ ਕੇ ਬੈਠੇ। ਉਹ ਇਹ ਮੁਗਲ ਫੌਜਾਂ ਜਿਹੜੀਆਂ ਨੇ ਕਲਗੀਧਰ ਪਾਤਸ਼ਾਹ ਜੀ ਦਾ ਪਿੱਛਾ ਕਰ ਰਹੀਆਂ ਨੇ। ਬਾਬਾ ਮਹਾਂ ਸਿੰਘ ਸਾਹਿਬ ਜੀ ਨੇ ਫੌਜ ਲਈ ਨਾਲ ਬਹੁਤ ਜ਼ਿਆਦੀ ਫੌਜ ਨੂੰ ਲੈ ਕੇ ਤੇ ਉੱਥੇ ਉਹ ਜਿਹੜਾ ਤਾਲ ਬਣਿਆ ਹੋਇਆ ਸੀ, ਜਿਹੜੀ ਖਿਦਰਾਣੇ ਦੀ ਢਾਬ ਜਿਹਨੂੰ ਕਿਹਾ ਜਾਂਦਾ ਹੈ, ਢਾਬ ਦੇ ਆਲੇ ਦੁਆਲੇ ਜਿਹੜੇ ਉਹ ਬੇਰੀਆਂ ਦੇ ਇਤਿਆਦਿਕ ਰੁੱਖ ਲੱਗੇ ਹੋਏ ਸਨ, ਉਹਨਾਂ ਦੇ ਉੱਪਰ ਜਾ ਕੇ ਆਪਣੇ ਜਿਹੜਾ ਬਸਤਰ ਬਾਬਾ ਮਹਾਂ ਸਿੰਘ ਜੀ ਹੁਣਾਂ ਨੇ ਪਵਾ ਦਿੱਤੇ ਵੀ ਮੁਗਲ ਫੌਜਾਂ ਨੂੰ ਜਿਹੜਾ ਇੱਥੇ ਹੀ ਡੱਕ ਲਿਆ ਜਾਵੇ, ਵੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਿੱਛਾ ਨਾ ਕਰ ਸਕਣ। ਤੇ ਜਿਸ ਵੇਲੇ ਮੁਗਲ ਫੌਜਾਂ ਆਈਆਂ, ਉਹਨਾਂ ਨੂੰ ਦੂਰੋਂ ਇਉਂ ਪ੍ਰਤੀਤ ਹੋਇਆ ਵੀ ਅਗਾੜੀ ਤੇ ਖਾਲਸੇ ਦੇ ਤੰਬੂ ਲੱਗੇ ਨੇ, ਪਤਾ ਨਹੀਂ ਕਿੰਨੀ ਕੁ ਫੌਜ ਉਤਰੀ ਹੈ। ਪਰ ਉਹਨਾਂ ਨੂੰ ਇਹ ਗਿਆਨ ਨਹੀਂ ਵੀ ਬਾਬਾ ਮਹਾਂ ਸਿੰਘ ਜੀ ਦੇ ਨਾਲ ਕੇਵਲ ਤੇ ਕੇਵਲ 40 ਸਿੱਖ ਆਏ ਨੇ। ਔਰ ਉਸ ਵੇਲੇ ਜਦੋਂ ਜੰਗ ਸ਼ੁਰੂ ਹੋਇਆ, ਇੱਕ ਇੱਕ ਕਰਕੇ, ਦੋ ਦੋ ਕਰਕੇ ਜਿਹੜੇ ਗੁਰੂ ਕੇ ਖਾਲਸੇ ਜਿਹੜੇ ਨੇ ਉਹ ਜੰਗ ਕਰਨ ਦੇ ਵਾਸਤੇ ਉਹਨਾਂ ਤੰਬੂਆਂ ਰੂਪ ਉਹ ਜਿਹੜੇ ਬਣਾਏ ਹੋਏ ਨੇ, ਉਹਨਾਂ ਦੇ ਵਿੱਚੋਂ ਬਾਹਰ ਨਿਕਲਦੇ ਨੇ, ਤੁਰਕਾਂ ਦੇ ਨਾਲ ਜੰਗ ਲੜ ਰਹੇ ਨੇ। ਕਲਗੀਧਰ ਪਾਤਸ਼ਾਹ ਜੀ ਪਿਆਰੇ ਭਾਈ ਦਇਆ ਸਿੰਘ ਜੀ ਨੂੰ ਕਹਿਣ ਲੱਗੇ, ਟਿੱਲੇ ਤੇ ਬੈਠੇ ਮਿਹਰਬਾਨ ਜੀ ਕਹਿੰਦੇ ਨੇ, ਦਇਆ ਸਿੰਘ ਜੀ, ਵੇਖੋ ਤਾਂ ਕੀ ਹੋ ਰਿਹਾ ਹੈ, ਸਾਨੂੰ ਐਉਂ ਪ੍ਰਤੀਤ ਹੁੰਦਾ ਹੈ ਜੰਗ ਲੜੀ ਜਾ ਰਹੀ ਹੈ। ਉਸ ਵੇਲੇ ਪਿਆਰੇ ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਮਹਾਰਾਜ ਹਾਂ, ਆਪ ਜੀ ਦੇ ਖਾਲਸੇ ਜੰਗ ਲੜ ਰਹੇ ਨੇ ਸੱਚੇ ਪਾਤਸ਼ਾਹ। ਉਸ ਵੇਲੇ ਕਲਗੀਧਰ ਪਾਤਸ਼ਾਹ ਜੀ ਉਸ ਟਿੱਲੇ ਦੇ ਉੱਪਰੋਂ ਜੰਗ ਵੇਂਹਦੇ ਰਹੇ। ਮਿਹਰਬਾਨ ਸੱਚੇ ਪਾਤਸ਼ਾਹ ਜੀ ਜੰਗ ਵੇਖ ਰਹੇ ਨੇ, ਸਾਰੀਆਂ ਫੌਜਾਂ ਜਿਹੜੀਆਂ ਨੇ, ਖਾਲਸਾ ਜਿਹੜਾ ਲੜਦਾ ਲੜਦਾ ਜੰਗ ਦੇ ਵਿੱਚ ਸ਼ਹੀਦ ਹੋ ਗਿਆ, ਫੌਜਾਂ ਜਿਹੜੀਆਂ ਤੁਰਕਾਂ ਦੀਆਂ ਉਹ ਵਾਪਸ ਚਲੀਆਂ ਗਈਆਂ। ਕਲਗੀਧਰ ਪਾਤਸ਼ਾਹ ਜੀ ਆਪ ਪਿਆਰੇ ਭਾਈ ਦਇਆ ਸਿੰਘ ਜੀ, ਧਰਮ ਸਿੰਘ ਜੀ ਦੇ ਨਾਲ ਆਪ ਜਿਹੜਾ ਉਹ ਟਿੱਲੇ ਤੋਂ ਥੱਲੇ ਉਤਰੇ। ਮਿਹਰਬਾਨ ਜੀ ਜਦੋਂ ਥੱਲੇ ਆਏ, ਸੱਚੇ ਪਾਤਸ਼ਾਹ ਜੀ ਵੇਖਣ ਲੱਗੇ, ਗੁਰੂ ਕੇ ਖਾਲਸੇ ਪੰਥ ਨੇ ਜਿਹੜਾ ਸ਼ਹੀਦੀਆਂ ਦਿੱਤੀਆਂ, ਸਿੰਘਾਂ ਨੂੰ ਵੇਖ ਰਹੇ ਨੇ ਵੀ ਕੋਈ ਜਾਗਦਾ ਹੈ, ਕਿਸੇ ਦੇ ਵਿੱਚ ਪ੍ਰਾਣ ਹਨ। ਮਿਹਰਬਾਨ ਜੀ ਜਦੋਂ ਉੱਥੇ ਚੱਲਦੇ ਚੱਲਦੇ ਬਾਬਾ ਮਹਾਂ ਸਿੰਘ ਜੀ ਦੇ ਕੋਲ ਪਹੁੰਚੇ ਤੇ ਬਾਬਾ ਮਹਾਂ ਸਿੰਘ ਜੀ ਦੇ ਸਰੀਰ ਦੇ ਵਿੱਚ ਕੁਝ ਕੁ ਸਵਾਸ ਸਨ। ਕਲਗੀਧਰ ਪਾਤਸ਼ਾਹ ਜੀ ਨੇ ਬਾਬਾ ਮਹਾਂ ਸਿੰਘ ਜੀ ਦਾ ਸੀਸ ਜਿਹੜਾ ਆਪਣੇ ਗੋਡੇ ਤੇ, ਆਪਣੀ ਲੱਤ ਤੇ ਰੱਖਿਆ। ਬਾਬਾ ਮਹਾਂ ਸਿੰਘ ਜੀ ਨੂੰ ਆਪਣੇ ਕਰ ਕਮਲਾਂ ਦੇ ਨਾਲ ਕਲਗੀਧਰ ਪਾਤਸ਼ਾਹ ਜੀ ਨੇ ਜਲ ਛਕਾਇਆ, ਨੇਤਰਾਂ ਦੇ ਵਿੱਚ ਜਲ ਦੇ ਛੱਟੇ ਮਾਰੇ। ਜਦੋਂ ਨੇਤਰ ਪ੍ਰਕਾਸ਼ ਹੋਏ, ਬਾਬਾ ਮਹਾਂ ਸਿੰਘ ਜੀ ਕੀ ਵੇਂਹਦੇ ਨੇ, ਕਲਗੀਧਰ ਪਾਤਸ਼ਾਹ ਜੀ ਦੀ ਗੋਦੀ ਦੇ ਵਿੱਚ ਸਾਡਾ ਸਿਰ ਰੱਖਿਆ ਹੋਇਆ ਹੈ, ਆਪਣੇ ਆਪ ਨੂੰ ਧੰਨ ਗਿਣਦੇ ਨੇ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਮਹਾਂ ਸਿੰਘ ਜੀ, ਬੜਾ ਜੰਗ ਲੜਿਆ ਹੈ, ਤੁਸੀਂ ਚਾਹੋ ਤੇ ਤੁਹਾਨੂੰ ਚਿਰੰਜੀਵੀ ਬਣਾ ਦਈਏ, ਸਦਾ ਦੇ ਵਾਸਤੇ ਤੁਹਾਨੂੰ ਜਿਹੜਾ ਇਹ ਦੁਨੀਆ ਦਾ ਰਾਜ ਭਾਗ ਦੇ ਦਈਏ, ਤੁਹਾਡੀ ਮ੍ਰਿਤੂ ਕਦੀ ਨਹੀਂ ਹੋਵੇਗੀ, ਤੁਸੀਂ ਸਦਾ ਹੀ ਇਸ ਧਰਤੀ ਤੇ ਰਹੋਗੇ, ਜੋ ਚਾਹੋ ਤੁਸੀਂ ਮੰਗ ਲਓ, ਅਸੀਂ ਤੁਹਾਡੇ ਤੇ ਬੜੇ ਖੁਸ਼ ਹਾਂ। ਉਸ ਵੇਲੇ ਬਾਬਾ ਮਹਾਂ ਸਿੰਘ ਜੀ ਨੇ ਹੱਥ ਜੋੜੇ, ਕਹਿਣ ਲੱਗੇ ਆ, ਕਲਗੀਧਰ ਪਾਤਸ਼ਾਹ, ਜੇ ਤਰੁੱਠੇ ਹੋਣਾ, ਜੇ ਖੁਸ਼ੀਆਂ ਦੇ ਘਰ ਦੇ ਵਿੱਚ ਆਏ ਹੋ ਤੇ ਕਿਰਪਾ ਕਰ ਦਿਓ, ਇਹ ਜਿਹੜਾ ਬੇਦਾਵਾ ਲਿਖਿਆ ਗਿਆ ਹੈ, ਬੇਦਾਵਾ ਪਾੜ ਦਿਓ। ਕਲਗੀਧਰ ਪਾਤਸ਼ਾਹ ਜੀ ਨੇ ਫੇਰ ਕਿਹਾ, ਮਹਾਂ ਸਿੰਘ ਜੀ, ਕੁਝ ਹੋਰ ਮੰਗ ਲਵੋ, ਤੁਹਾਨੂੰ ਉਹ ਵੀ ਦੇ ਦਿਆਂਗੇ, ਇਹ ਤੋਂ ਇਲਾਵਾ ਕੁਝ ਵੀ ਮੰਗ ਲਵੋ। ਬਾਬਾ ਮਹਾਂ ਸਿੰਘ ਜੀ ਕਹਿੰਦੇ, ਨਹੀਂ ਮਹਾਰਾਜ, ਇਹੋ ਹੀ ਇੱਛਾ ਹੈ, ਕਿਰਪਾ ਕਰ ਦਿਓ, ਬੇਦਾਵਾ ਪਾੜ ਦਿਓ। ਗਰੀਬ ਨਵਾਜ਼ ਕਲਗੀਧਰ ਪਾਤਸ਼ਾਹ ਜੀ ਨੇ ਇੰਨੇ ਜੰਗ ਯੁੱਧ ਲੜੇ, ਸੱਚੇ ਪਾਤਸ਼ਾਹ ਜੀ ਕਿੱਥੋਂ ਚਮਕੌਰ ਦੀ ਜੰਗ ਲੜਦੇ ਹੋਏ ਮੁਕਤਸਰ ਦੀ ਜੰਗ ਵੇਖੀ, ਕਿੱਥੋਂ ਹੋ ਕੇ ਸੱਚੇ ਪਾਤਸ਼ਾਹ ਜੀ ਤੁਰੇ ਆਏ। ਸਭ ਕੁਝ ਸੱਚੇ ਪਾਤਸ਼ਾਹ ਜੀ ਦਾ ਵਾਰਿਆ ਗਿਆ, ਪਰਿਵਾਰ ਵਾਰਿਆ ਗਿਆ, ਕਿੰਨੇ ਸਿੰਘ ਸ਼ਹੀਦ ਹੋ ਗਏ, ਪਰ ਕਲਗੀਧਰ ਪਾਤਸ਼ਾਹ ਜੀ ਨੇ ਉਹ ਬੇਦਾਵਾ ਨਹੀਂ ਗਵਾਚਣ ਦਿੱਤਾ। ਜਿਸ ਵੇਲੇ ਬਾਬਾ ਮਹਾਂ ਸਿੰਘ ਜੀ ਦਾ ਐਡਾ ਪ੍ਰੇਮ ਵੇਖਿਆ ਨਾ, ਕਲਗੀਧਰ ਪਾਤਸ਼ਾਹ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਉਹ ਬੇਦਾਵਾ ਕੱਢਿਆ। ਉਹ ਬੇਦਾਵਾ ਜਿਹੜਾ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਦੇ ਨਾਲ ਪਾੜ ਦਿੱਤਾ। ਬਾਬਾ ਮਹਾਂ ਸਿੰਘ ਸਾਹਿਬ ਜੀ ਨੂੰ ਇਸ ਪ੍ਰਕਾਰ ਦੇ ਨਾਲ ਸੱਚੇ ਪਾਤਸ਼ਾਹ ਜੀ ਨੇ ਸ਼ਰਧਾਂਜਲੀ ਦਿੱਤੀ। ਉਹ ਪਾਵਨ ਪਵਿੱਤਰ ਮਾਘੀ ਦਾ ਦਿਹਾੜਾ ਗੁਰੂ ਕਾ ਖਾਲਸਾ ਪੰਥ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਖ ਬੜੇ ਪ੍ਰੇਮ ਦੇ ਨਾਲ ਤਤਪਰ ਹੋ ਕੇ ਚੜ੍ਹਦੀ ਕਲਾ ਦੇ ਨਾਲ ਉਸ ਮੁਕਤਸਰ ਦੀ ਪਾਵਨ ਪਵਿੱਤਰ ਧਰਤੀ ਤੇ ਮਨਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।